ਦੀਨਾਨਗਰ ਦੇ ਪਿੰਡ ਮੱਘਰ ਮੁੱਦੀਆਂ 'ਚ ਮਹਿਲਾ ਸਰਪੰਚ ਦੇ ਪਤੀ ਨੂੰ ਛੁੱਟੀ ਕੱਟਣ ਆਏ ਦੋ ਫੌਜੀ ਨੌਜਵਾਨਾਂ ਨੇ ਸਾਥੀਆਂ ਸਮੇਤ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਗੁਰਦਿਆਲ ਸਿੰਘ ਦੇ ਲੜਕੇ ਸੁਰਜਨ ਸਿੰਘ ਨਾਲ ਆਰੋਪੀਆਂ ਦਾ ਤਕਰਾਰ ਚੱਲ ਰਿਹਾ ਸੀ। ਇਹ ਤਕਰਾਰ ਉਸ ਵੇਲੇ ਘਾਤਕ ਹੋ ਗਿਆ ਜਦੋਂ ਰਮਨਦੀਪ ਸਿੰਘ ਨੇ ਆਪਣੇ ਸਾਥੀਆਂ ਸਮੇਤ ਸੁਰਜਨ ਸਿੰਘ ਦੀ ਹਵੇਲੀ 'ਚ ਆ ਕੇ ਹਮਲਾ ਕਰ ਦਿੱਤਾ ਅਤੇ ਸੁਰਜਨ ਸਿੰਘ ਦੇ ਪਿਤਾ ਨੂੰ ਇੱਟਾਂ ਮਾਰ-ਮਾਰ ਕੇ ਜ਼ਖਮੀ ਕਰ ਦਿੱਤਾ। ਜ਼ਖਮੀ ਹਾਲਤ ਵਿੱਚ ਗੁਰਦਿਆਲ ਸਿੰਘ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।
ਮੁੰਡਾ ਆ ਆਰਮੀ ਚ, ਦੋ ਮੁੰਡੇ ਆਏ ਦੇ ਛੁੱਟੀ, ਉਹਨਾਂ ਨੇ ਨਸ਼ਾ ਕੀਤਾ, ਸ਼ਰਾਬ ਪੀਤੀ, ਬਿਲਕੁਲ ਨਸ਼ੇ 'ਚ ਧੁੱਧ ਹੋਏ। ਉਹਨੂੰ ਪੈ ਗਏ ਇਕੱਲੇ ਨੂੰ ਜਾ ਕੇ। ਇੰਨੀ ਦੇਰ ਨੂੰ ਡੈਡੀ ਵੀ ਮੇਰੇ ਗਏ ਮਗਰ, ਉਹਨਾਂ ਨੇ ਮੁੰਡਿਆਂ ਨੇ, ਮਾਤਾ ਵੀ ਗਈ ਸਾਡੀ ਨਾਲ, ਮਾਤਾ ਨੂੰ ਵੀ ਵੱਢਿਆ ਦਾਤਰ ਨਾਲ, ਉਹਦੀਆਂ ਵੀ ਉਂਗਲਾਂ ਵੱਢ ਦਿੱਤੀਆਂ। ਡੈਡੀ ਦੇ ਵੀ ਸਿਰ 'ਚ ਮਾਰਿਆ ਪੱਥਰ, ਉਹਨਾਂ ਦੀ ਡੈਥ ਹੋ ਗਈ। ਉਹ ਮੁੰਡਿਆਂ ਨੇ ਨਸ਼ੇ ਕੀਤੇ ਤੇ ਸ਼ਰਾਬ ਪੀਤੀ ਦੀ, ਫਿਰ ਸਾਡੇ ਘਰ ਆ ਪਏ, ਸਾਨੂੰ ਦੋਵਾਂ ਜਨਾਨੀਆਂ ਨੂੰ ਆ ਕੇ ਵੀ ਧਮਕਾਇਆ। ਸਾਨੂੰ ਇਨਸਾਫ ਚਾਹੀਦਾ ਪੁਲਿਸ ਕੋਲ, ਉਹਨਾਂ ਨੂੰ ਉਹਨਾਂ ਦੀ ਨੌਕਰੀ ਵੀ ਜਾਣੀ ਚਾਹੀਦੀ, ਉਹਨਾਂ ਨੂੰ ਸਜ਼ਾ ਵੀ ਚਾਹੀਦੀ ਹੈ। ਚਾਰ ਮੁੰਡੇ ਟੋਟਲ, ਪੰਜ ਮੁੰਡੇ ਟੋਟਲ। ਇੱਕ ਰਾਮੂ ਹੈ, ਇੱਕ ਪਾਲੀ, ਇੱਕ ਪਿੰਕਾ, ਇੱਕ ਕਾਕਾ ਹੈ, ਇੱਕ ਨੋਨੀ, ਇੱਕ ਉਹਦਾ ਬਾਪ ਜਨਕ। ਹਾਂ, ਇਹ ਸਾਰੇ ਸਾਡੇ ਪਿੰਡ ਦੇ ਨੇ। ਫੌਜੀਆਂ ਦਾ ਨਾਮ, ਹਾਂ, ਇੱਕ ਸੇਖੇ ਦਾ ਗੁਰਪੇਜ ਆ। ਫੌਜੀ ਦਾ ਨਾਮ, ਇੱਕ ਦਾ ਨਾਮ ਰਾਮੂ ਹੈ, ਇੱਕ ਦਾ ਨੋਨੀ ਹੈ। ਇਹਨਾਂ ਨੇ, ਹਾਂ, ਇਹ ਰਾਮੂ ਨੇ ਸ਼ਰਾਬ ਪੀਤੀ ਸੀ, ਬਿਲਕੁਲ ਨਸ਼ੇ 'ਚ ਧੁੱਧ ਹੋ ਕੇ ਮਾਰਿਆ ਇਹਨੇ, ਮੇਰੇ ਸਹੁਰੇ ਨੇ ਮਾਰਿਆ ਉਹਨੇ ਪੱਥਰ, ਉੱਥੇ ਉਹਨਾਂ ਦੇ ਮੌਤ ਹੋ ਗਈ ਉਹਨਾਂ ਦੀ ਮੌਕੇ ਤੇ ਹੀ। ਤਾਂ ਸਾਡੀ ਦੇ ਹੱਥ ਹੀ ਵੱਢ ਦਿੱਤਾ ਦਾਤਰ ਨਾਲ। ਸਾਨੂੰ ਇਨਸਾਫ ਚਾਹੀਦਾ। ਅਸੀਂ ਕਹਿੰਦੇ ਆ, ਇਹੀ ਮੈਂ ਕਹਿੰਦੀ ਆ ਵੀ ਸਿਰਫ ਉਹਨਾਂ ਨੌਕਰੀ ਤੋਂ ਲੱਥਣੇ ਚਾਹੀਦੇ ਆ ਉਹ, ਜਿੱਦਾਂ ਉਹਨਾਂ ਨੇ ਮਾਰਿਆ ਹੈ ਸਾਡੇ ਸਹੁਰੇ ਨੂੰ।
ਫਿਲਹਾਲ ਪੁਲਿਸ ਨੇ ਮ੍ਰਿਤਕ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਤੇ 6 ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਫਿਲਹਾਲ ਦੋਸ਼ੀ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਹਨ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਕੱਲ੍ਹ ਸ਼ਾਮ ਨੂੰ ਸੁਰਜਨ ਸਿੰਘ ਪੁੱਤਰ ਗੁਰਦਿਆਲ ਸਿੰਘ ਆਪਣੇ ਟਰੈਕਟਰ ਤੋਂ ਪੈਲੀ ਦੇ ਵਿੱਚ ਖਾਦ ਪਾ ਕੇ ਵਾਪਸ ਆ ਰਿਹਾ ਸੀ, ਤਾਂ ਉਹਦੇ ਅੱਗੇ ਰਮਨਦੀਪ ਸਿੰਘ, ਜਿਹੜਾ ਇੱਕ ਫੌਜੀ ਜਵਾਨ ਆ, ਛੁੱਟੀ ਆਇਆ ਹੋਇਆ, ਉਹਨੇ ਆਪਣੀ ਘੋੜੀ ਕਰ ਦਿੱਤੀ। ਇਸ ਗੱਲ ਤੋਂ ਦੋਵਾਂ ਦੇ ਵਿੱਚ ਤਕਰਾਰ ਹੋ ਗਿਆ। ਉਹ ਬਾਅਦ ਵਿੱਚ ਰਮਨਦੀਪ ਜਾ ਕੇ ਆਪਣੇ ਸਾਥੀਆਂ ਨੂੰ ਵੀ ਬੁਲਾ ਲਿਆ ਤੇ ਉਹਨਾਂ ਨੇ ਆ ਕੇ ਇਹਨਾਂ ਦੀ ਹਵੇਲੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੇ ਰਵਾਇਤੀ ਹਥਿਆਰਾਂ ਨਾਲ ਲੈਸ ਹੋ ਕੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਇੱਟ ਵੱਜਣ ਨਾਲ ਸੁਰਜਨ ਸਿੰਘ ਦੇ ਪਿਤਾ ਗੁਰਦਿਆਲ ਸਿੰਘ ਦੇ ਜਿਹੜੇ ਸਿਰ ਵਿੱਚ ਸੱਟ ਲੱਗ ਗਈ ਤੇ ਉਹਦੀ ਮਾਤਾ ਦੇ ਵੀ ਤੇਜ਼ਧਾਰ ਹਥਿਆਰਾਂ ਦੀਆਂ ਹੱਥਾਂ ਤੇ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਇਹ ਸ਼ਾਮ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਨੇ ਐਡਮਿਟ ਕਰਵਾਤਾ ਸੀ, ਪਰ ਉੱਥੇ ਉਹਦੀ ਹਾਲਤ ਸੀਰੀਅਸ ਹੋਣ ਕਰਕੇ ਗੁਰਦਿਆਲ ਸਿੰਘ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਸੀ ਡਾਕਟਰਾਂ ਨੇ। ਉਸ ਤੋਂ ਬਾਅਦ ਸਕੋਟ ਹਸਪਤਾਲ ਵਿੱਚ ਇਲਾਜ ਦੇ ਦੌਰਾਨ ਅੱਜ ਸਵੇਰੇ ਜਿਹੜੀ ਹੈ ਗੁਰਦਿਆਲ ਸਿੰਘ ਦੀ ਮੌਤ ਹੋ ਗਈ ਆ। ਸੀ ਡੈੱਡ ਬਾਡੀ ਅੰਮ੍ਰਿਤਸਰ ਤੋਂ ਲਿਆ ਕੇ ਸਿਵਲ ਹਸਪਤਾਲ ਗੁਰਦਾਸਪੁਰ ਪਹੁੰਚਾ ਦਿੱਤੀ ਗਈ ਹੈ, ਜਿੱਥੇ ਪੋਸਟਮਾਰਟਮ ਹੋ ਰਿਹਾ ਤੇ ਦੋਸ਼ੀਆਂ ਦੇ ਖਿਲਾਫ ਬਣਦੀਆਂ ਧਾਰਾਵਾਂ 302, 452, 324, 148, 149 ਆਈਪੀਸੀ ਦੇ ਤਹਿਤ ਜਿਹੜਾ ਕੇਸ ਅਸੀਂ ਦਰਜ ਕਰ ਲਿਆ। ਦੋਸ਼ੀਆਂ ਨੂੰ ਫੜਨ ਵਾਸਤੇ ਛਾਪੇਮਾਰੀ ਜਾਰੀ ਆ। ਇੱਕ ਫੌਜੀ ਜਵਾਨ ਆ, ਇੱਕ ਉਹਨਾਂ ਵਿੱਚ ਇਹ ਵੀ ਪਤਾ ਲੱਗਾ ਕਿ ਬੀਐਸਐਫ ਵਿੱਚ ਨੌਕਰੀ ਕਰਦਾ। ਬਾਕੀ ਸਾਰੀ ਗੱਲ ਤਫਤੀਸ਼ ਦੇ ਦੌਰਾਨ ਜਿਹੜੀ ਆ ਸਾਹਮਣੇ ਆ ਜਾਏਗੀ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।